ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਰੰਗ ਮਹੱਲਾ ਚੌਥਾ। ਜਪ ਮਨ ਨਰਹਰੇ ਨਰਹਰ ਸੁਆਮੀ ਹਰ ਸਗਲ ਦੇਵ ਦੇਵਾ। ਸ੍ਰੀ ਰਾਮ ਰਾਮ ਨਾਮਾ ਹਰ ਪ੍ਰੀਤਮ ਮੋਰਾ। ਰਹਾਉ। ਹੇ ਮੇਰੇ ਮਨਾ, ਉਸ ਪਰਮਾਤਮਾ ਨੂੰ ਜਪਣਾ ਕਰ ਜੋ ਨਰਾਂ ਨੂੰ ਹਰੇ ਭਰੇ ਕਰਨ ਵਾਲਾ ਹੈ, ਨਰ ਹਰ ਨਰ ਸਿੰਘ ਆਦਿ ਰੂਪਾਂ ਨੂੰ ਧਾਰਨ ਵਾਲਾ ਸੁਆਮੀ ਮਾਲਕ ਪਰਮੇਸ਼ਰ ਹੈ, ਅਤੇ ਜੋ ਪਰਮੇਸ਼ਰ ਸਾਰੇ ਦੇਵਤਿਆਂ ਦਾ ਦੇਵਾ ਪੂਜਣੇ ਯੋਗ ਹੈ, ਅਤੇ ਜਿਸ ਸ੍ਰੀ ਸ਼੍ਰੋਮਣੀ ਰਾਮ ਰਮੇ ਹੋਏ ਰਾਮ ਪਰਮੇਸ਼ਰ ਦਾ ਨਾਮ ਆਤਮਿਕ ਸ਼ਾਂਤੀ ਦੇਣ ਵਾਲਾ ਹੈ, ਅਤੇ ਉਹ ਪਰਮੇਸ਼ਰ ਮੋਰਾ ਕਹੀਏ ਮੇਰਾ ਪ੍ਰੀਤਮ ਪਿਆਰਾ, ਅਥਵਾ ਹੇ ਪਿਆਰੇ, ਉਸ ਨੂੰ ਆਪਣੇ ਮਨ ਵਿੱਚ ਜਪਣਾ ਕਰ ਜੋ ਨਰਾਂ ਨੂੰ ਹਰੇ ਭਰੇ ਕਰਨ ਵਾਲਾ ਹੈ। ਪ੍ਰਸ਼ਨ ਸੀ, ਹੇ ਗੁਰੂ ਜੀ, ਨਰਾਂ ਨੂੰ ਹਰੇ ਭਰੇ ਕਰਨ ਵਾਲੇ ਤਾਂ ਪ੍ਰਾਣ ਵੀ ਹਨ। ਪਾਤਸ਼ਾਹ ਕਹਿੰਦੇ, ਨਰ ਹਰ ਜੋ ਨਰ ਸਿੰਘ ਆਦਿ ਰੂਪਾਂ ਨੂੰ ਧਾਰਨ ਵਾਲਾ ਹੈ ਉਸ ਨੂੰ ਮਨ ਵਿੱਚ ਜਪਣਾ ਕਰ। ਫਿਰ ਪ੍ਰਸ਼ਨ ਸੀ, ਹੇ ਗੁਰੂ ਜੀ, ਨਰ ਹਰ ਨਾਮ ਤਾਂ ਵਿਸ਼ਨੂੰ ਆਦਿ ਜਾਂ ਰਾਜਿਆਂ ਦਾ ਵੀ ਆ। ਪਾਤਸ਼ਾਹ ਉੱਤਰ ਦਿੰਦੇ ਆ, ਸੁਆਮੀ ਕਹਿੰਦੇ ਜੋ ਵਿਸ਼ਨੂੰ ਆਦਿ ਜਾਂ ਰਾਜੇ ਆਦਿਕ ਸਾਰਿਆਂ ਦਾ ਸੁਆਮੀ ਮਾਲਕ ਹੈ, ਉਸ ਨੂੰ ਮਨ ਵਿੱਚ ਜਪਣਾ ਕਰ। ਫੇਰ ਪ੍ਰਸ਼ਨ ਕਰਦੇ ਆ, ਜਗਤ ਵਿੱਚ ਸੁਆਮੀ ਤਾਂ ਬਹੁਤ ਹਨ। ਫਿਰ ਉੱਤਰ ਦਿੰਦੇ ਸਤਿਗੁਰੂ, ਹਰ ਸਗਲ ਦੇਵ ਦੇਵਾ, ਜੋ ਪਰਮੇਸ਼ਰ ਸਾਰਿਆਂ ਦੇਵਤਿਆਂ ਦੇ ਦੇਵਾ ਪੂਜਣੇ ਯੋਗ ਹੈ, ਉਸ ਨੂੰ ਮਨ ਵਿੱਚ ਜਪਣਾ ਕਰ। ਫੇਰ ਪ੍ਰਸ਼ਨ ਉੱਠਦਾ ਹੈ, ਹੇ ਗੁਰੂ ਜੀ, ਸਾਰਿਆਂ ਦੇਵਤਿਆਂ ਦਾ ਦੇਵ ਤਾਂ ਇੰਦਰ ਹੈ, ਉਹ ਸਾਰਿਆਂ ਦੇਵਤਿਆਂ ਦਾ ਰਾਜਾ ਹੈ। ਪਾਤਸ਼ਾਹ ਉੱਤਰ ਦਿੰਦੇ ਆ, ਸ੍ਰੀ ਰਾਮ, ਸ੍ਰੀ ਸ਼੍ਰੋਮਣੀ ਰਾਮ ਨੂੰ ਜਪੋ। ਫੇਰ ਪ੍ਰਸ਼ਨ ਪੈਦਾ ਹੋਇਆ, ਹੇ ਗੁਰੂ ਜੀ, ਸ੍ਰੀ ਰਾਮ ਤਾਂ ਤ੍ਰੇਤੇ ਯੁੱਗ ਦੇ ਅਵਤਾਰ ਸ੍ਰੀ ਰਾਮਚੰਦਰ ਦਾ ਨਾਮ ਵੀ ਹੈ, ਕਿਹੜੇ ਰਾਮ ਦੀ ਗੱਲ ਕਰ ਰਹੇ ਹੋ? ਪਾਤਸ਼ਾਹ ਕਹਿੰਦੇ, ਰਾਮ ਨਾਮਾ, ਹੇ ਪਿਆਰੇ, ਸਭ ਥਾਵਾਂ ਵਿੱਚ ਰਮੇ ਹੋਏ ਪਰਮੇਸ਼ਰ ਦਾ ਨਾਮ ਅੰਮ੍ਰਿਤ ਆਪਣੇ ਮਨ ਵਿੱਚ ਜਪਣਾ ਕਰ। ਹਰ ਪ੍ਰੀਤਮ ਮੋਰਾ, ਉਹ ਪਰਮੇਸ਼ਰ ਮੇਰਾ ਪ੍ਰੀਤਮ ਪਿਆਰਾ ਹੈ। ਰਹਾਉ। ਜਿਤ ਗ੍ਰਿਹ ਗੁਣ ਗਾਵਤੇ ਹਰ ਕੇ ਗੁਣ ਗਾਵਤੇ RAM ਗੁਣ ਗਾਵਤੇ, ਤਿਤ ਗ੍ਰਿਹ ਵਾਜੇ ਪੰਚ ਸ਼ਬਦ ਵਡਭਾਗ ਮਥੁਰਾ।
ਜਿਸ ਹਿਰਦੇ ਰੂਪੀ ਗ੍ਰਹਿ ਘਰ ਵਿੱਚ ਮਨ ਕਰਕੇ ਪਰਮੇਸ਼ਰ ਦੇ ਗੁਣ ਗਾਵਤੇ ਗਾਏ ਜਾਂਦੇ ਹਨ, ਸਰੀਰ ਕਰਕੇ ਪਰਮੇਸ਼ਰ ਦੇ ਗੁਣ ਗਾਵਤੇ ਗਾਏ ਜਾਂਦੇ ਹਨ ਅਤੇ ਬਾਣੀ ਕਰਕੇ ਵੀ RAM ਪਰਮੇਸ਼ਰ ਦੇ ਗੁਣ ਗਾਵਤੇ ਗਾਏ ਜਾਂਦੇ ਹਨ। ਕਹਿੰਦੇ ਤਿਤ ਉਸ ਹਿਰਦੇ ਰੂਪੀ ਘਰ ਵਿੱਚ ਪੰਚ ਸ਼ਬਦ, ਪੰਜ ਪ੍ਰਕਾਰ ਦੇ ਤਾਰ, ਚੰਮ, ਧਾਤ, ਘੜੇ, ਫੂਕ ਵਾਲੇ ਵਾਜੇ, ਵਾਜਿਆਂ ਦੇ ਸ਼ਬਦ ਵੱਜਦੇ ਹਨ। ਵਾ ਪੰਚ ਚੇਤਨ ਸ਼ਬਦ ਬ੍ਰਹਮ ਵਾਜੇ ਪ੍ਰਗਟ ਸਾਖਿਆਤ ਹੋ ਜਾਂਦਾ ਹੈ, ਪਰ ਉਸ ਦੇ ਹਿਰਦੇ ਵਿੱਚ ਬ੍ਰਹਮ ਸਾਖਿਆਤ ਹੁੰਦਾ ਹੈ, ਜਿਸ ਦੇ ਮਥੋਰਾ ਮੱਥੇ ਦੇ ਵੱਡੇ ਭਾਗ ਕਰਮ ਹਨ, ਅਥਵਾ ਜਿਸ ਦੇ ਪ੍ਰਤੱਖ ਹਿਰਦੇ ਰੂਪੀ ਗ੍ਰਹਿ ਘਰ ਵਿੱਚ ਗੁਣ ਗਾਏ ਜਾਂਦੇ ਹਨ। ਫਿਰ ਪ੍ਰਸ਼ਨ ਹੈ ਗੁਰੂ ਜੀ, ਕਿਸ ਦੇ ਗੁਣ ਗਾਏ ਜਾਂਦੇ ਹਨ? ਪਾਤਸ਼ਾਹ ਫਰਮਾਉਂਦੇ, ਹਰ ਕੇ ਗੁਣ ਗਾਵਤੇ, ਹੇ ਭਾਈ ਹਰੀ ਦੇ ਗੁਣ ਗਾਏ ਜਾਂਦੇ ਹਨ। ਪ੍ਰਸ਼ਨ ਸੀ, ਹੈ ਗੁਰੂ ਜੀ, ਹਰੀ ਨਾਮ ਤਾਂ ਡੱਡੂ, ਬਾਂਦਰ, ਹਾਥੀ ਆਦਿ ਦਾ ਵੀ ਹੁੰਦਾ, ਕਿਉਂਕਿ ਹਰ ਹਰ ਡੱਡੂ ਨੂੰ ਵੀ ਕਿਹਾ ਜਾਂਦਾ। ਆਪ ਜੀ ਕਿਹੜੇ ਹਰ ਦੀ ਗੱਲ ਗਾ ਰਹੇ ਹੋ? RAM ਗੁਣ ਗਾਵਤੇ। ਪਾਤਸ਼ਾਹ ਕਹਿੰਦੇ, ਹੇ ਭਾਈ, ਰਮੇ ਹੋਏ ਪਰਮੇਸ਼ਰ ਦੇ ਗੁਣ ਗਾਏ ਜਾਂਦੇ ਹਨ। ਉਸ ਹਿਰਦੇ ਘਰ ਵਿੱਚ ਪੰਜ ਪ੍ਰਕਾਰ ਦੇ ਵਾਜੇ ਵਜਾਏ ਹਨ ਵਾ ਚੇਤਨ ਬ੍ਰਹਮ ਪ੍ਰਗਟ ਹੋ ਜਾਂਦਾ ਹੈ, ਪਰ ਉਸ ਦੇ ਹਿਰਦੇ ਵਿੱਚ ਬ੍ਰਹਮ ਸਾਖਿਆਤ ਹੁੰਦਾ ਹੈ, ਜਿਸ ਦੇ ਮੱਥੇ ਦੇ ਵੱਡੇ ਭਾਗ ਕਰਮ ਹਨ। ਤਿਨ ਜਨ ਕੇ ਸਭ ਪਾਪ ਗਏ, ਸਭ ਦੁਖ ਗਏ, ਸਭ ਰੋਗ ਗਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ। ਤਿਨ ਜਨ ਕੇ ਹਰ ਮਾਰ ਕੱਢੇ ਪੰਚ ਚੋਰਾ। ਉਸ ਗੁਰਮੁਖ ਜਨ ਦੇ ਸਾਰੇ ਪਾਪ ਚਲੇ ਗਏ ਹਨ, ਸਾਰੇ ਰਾਗ ਦ્વੈਖ ਆਦਿ ਦੋਸ਼ ਵੀ ਚਲੇ ਗਏ ਹਨ, ਸਾਰੇ ਹੰਕਾਰ ਆਦਿ ਦੇ ਰੋਗ ਵੀ ਚਲੇ ਗਏ ਹਨ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਆਦਿ ਵਿਕਾਰ ਵੀ ਚਲੇ ਗਏ ਹਨ। ਉਸ ਗੁਰਮੁਖ ਜਨ ਦੇ ਪੰਜ ਚੋਰਾ, ਚੋਰ ਜਿਹੜੇ ਆ ਸ਼ਬਦ ਸਪਰਸ਼ ਰੂਪ ਰਸ ਗੰਧ, ਇਹ ਪਰਮੇਸ਼ਰ ਨੇ ਮਾਰ ਕੇ ਅੰਦਰੋਂ ਕੱਢ ਦਿੱਤੇ ਹਨ। ਹਰੀ ਨੇ ਕਿਰਪਾ ਕਰਕੇ ਸਮਦਮ ਸਾਧਨਾ ਦੀ ਮਾਰ ਪਾ ਕੇ ਪੰਜੇ ਵਿਸ਼ੇ ਰੂਪੀ ਚੋਰ ਅੰਦਰੋਂ ਕੱਢ ਦਿੱਤੇ ਹਨ। ਹਰ ਰਾਮ ਬੋਲੋ ਹਰ ਸਾਧੂ, ਹਰ ਕੇ ਜਨ ਸਾਧੂ ਜਗਦੀਸ਼ ਜਪੋ। ਮਨ ਬਚਨ ਕਰਮ ਹਰ ਹਰ ਆਰਾਧੂ, ਹਰ ਕੇ ਜਨ ਸਾਧੂ। ਹੇ ਭਾਈ, ਪਰਮੇਸ਼ਰ ਦੇ ਸਾਧੂ ਸੰਤ ਜਨਾਂ ਦੇ ਨਾਲ ਮਿਲ ਕਰਕੇ ਰਮੇ ਹੋਏ ਪਰਮੇਸ਼ਰ ਦੇ ਨਾਮ ਨੂੰ ਬੋਲਣਾ ਉਚਾਰਨਾ ਕਰੋ। ਜੋ ਨਾਮ ਨੂੰ ਉਚਾਰਨਾ ਕਰਦੇ ਆ, ਉਹ ਹੀ ਪਰਮੇਸ਼ਰ ਦੇ ਸਾਧੂ ਸ੍ਰੇਸ਼ਟ ਸੰਤ ਜਨ ਹਨ। ਹੇ ਭਾਈ, ਮਨ ਬਚਨ ਬਾਣੀ ਕਰਮ ਸਰੀਰ ਕਰਕੇ ਜਗਦੀਸ਼ ਜਗਤ ਦੇ ਈਸ਼ਵਰ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੋ। ਹੇ ਭਾਈ, ਜਿਸ ਆਰਾਧੂ ਆਰਾਧਨੇ ਜੋਗ ਹਰੀ ਹਰ ਪਰਮੇਸ਼ਰ ਨੂੰ ਪਰਮੇਸ਼ਰ ਦੇ ਸੰਤ ਜਨ ਆਰਾਧਦੇ ਹਨ, ਉਸ ਪਰਮੇਸ਼ਰ ਨੂੰ ਆਰਾਧਨਾ ਕਰੋ।
ਹਰ ਰਾਮ ਬੋਲ ਹਰ ਰਾਮ ਬੋਲ ਸਭ ਪਾਪ ਗਵਾਦੂ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਸੁਲਤਾਨ ਸਤਿਗੁਰੂ ਕਿਰਪਾ ਕਰ ਰਹੇ ਆ। ਹੇ ਭਾਈ, ਰਾਮ ਰਮੇ ਹੋਏ ਪਰਮੇਸ਼ਰ ਦੇ ਨਾਮ ਨੂੰ ਬੋਲਣਾ ਕਰੋ। ਰਾਮ ਰਾਮ ਰਮੇ ਹੋਏ ਪਰਮੇਸ਼ਰ ਦਾ ਨਾਮ ਮਨ ਬਾਣੀ ਸਰੀਰ ਕਰਕੇ ਬੋਲਣਾ ਜਪਣਾ ਕਰੋ ਤਾਂ ਸਾਰੇ ਜਨਮਾਂ ਜਨਮਾਤਰਾਂ ਦੇ ਪਾਪ ਗਵਾਦੂ, ਪਾਪ ਗਵਾਚ ਜਾਣਗੇ, ਦੂਰ ਕਰ ਲਵੋਗੇ। ਅਥਵਾ ਹੇ ਭਾਈ, ਹਰੀ ਦੇ ਨਾਮ ਨੂੰ ਬੋਲਣਾ ਉਚਾਰਨਾ ਕਰੋ। ਪ੍ਰਸ਼ਨ ਸੀ, ਹੇ ਗੁਰੂ ਜੀ, ਹਰੀ ਤਾਂ ਹਰ ਇੱਕ ਦਾ ਵਾਚਕ ਵੀ ਹੈ। ਸੋ ਪਾਤਸ਼ਾਹ ਉੱਤਰ ਦਿੰਦੇ ਆ, ਰਾਮ ਬੋਲ, ਭਾਈ ਰਾਮ ਦੇ ਤਾਈਂ ਬੋਲਣਾ ਉਚਾਰਨਾ ਕਰੋ। ਫੇਰ ਪ੍ਰਸ਼ਨ, ਹੇ ਗੁਰੂ ਜੀ, ਰਾਮ ਤਾਂ ਤ੍ਰੇਤੇ ਯੁੱਗ ਦੇ ਅਵਤਾਰ ਰਾਮਚੰਦਰ ਵੀ ਹੋਏ ਆ, ਆਪ ਜੀ ਕਿਸ ਰਾਮ ਦੀ ਗੱਲ ਕਰ ਰਹੇ ਹੋ? ਹੇ ਭਾਈ, ਸਾਰਿਆਂ ਨੂੰ ਆਪਣੀ ਚੇਤਨ ਸੱਤਾ ਦੇ ਨਾਲ ਹਰ ਰਾਮ ਬੋਲ, ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਬੋਲਣਾ ਉਚਾਰਨਾ ਕਰੋ ਤਾਂ ਹਰੀ ਨਾਮ ਤੁਹਾਡੇ ਸਾਰੇ ਪਾਪ ਗਵਾ ਦੇਵੇਗਾ। ਆਪਾਂ ਦੇਖਦੇ ਹਾਂ ਨਾ, ਕੋਈ ਚੀਜ਼ ਗਵਾਚ ਜਾਵੇ ਤੇ ਅਸੀਂ ਕਹਿੰਦੇ ਫਲਾਨੀ ਚੀਜ਼ ਗਵਾਚ ਗਈ ਹੈ, ਭਾਵ ਨਹੀਂ ਮਿਲ ਰਹੀ। ਪਾਤਸ਼ਾਹ ਕਹਿੰਦੇ ਤੁਹਾਡੇ ਪਾਪ, ਤੁਹਾਡੇ ਗੁਨਾਹ ਗਵਾਚ ਜਾਣਗੇ, ਖਤਮ ਹੋ ਜਾਣਗੇ। ਨਿਤ ਨਿਤ ਜਾਗਰਣ ਕਰੋ ਸਦਾ ਸਦਾ ਆਨੰਦ, ਜਪ ਜਗਦੀਸ਼ੋਰਾ, ਜਪ ਜਗਦੀਸ਼ੋਰਾ। ਹੇ ਭਾਈ, ਨਿਤ ਨਿਤ ਹਮੇਸ਼ਾ ਹਮੇਸ਼ਾ ਨਿਤਾ ਪ੍ਰਤੀ ਅਵਿਦਿਆ ਰੂਪੀ ਨੀਂਦ ਨੂੰ ਤਿਆਗ ਕੇ ਗਿਆਨ ਅਵਸਥਾ ਵਿੱਚ ਜਾਗਣਾ ਕਰੋ ਅਤੇ ਜਗਦੀਸ਼ੋਰਾ ਜਗਤ ਦੇ ਈਸ਼ਰ ਨੂੰ ਜਪਣਾ ਕਰੋ। ਫਿਰ ਤੁਹਾਨੂੰ ਸਦਾ ਰਹਿਣ ਵਾਲਾ, ਸਦਾ ਕਹੀਏ ਸਦੀਵ ਆਨੰਦ ਸੁਖ ਪ੍ਰਾਪਤ ਹੋ ਜਾਵੇਗਾ। ਮਨ ਇੱਛੇ ਫਲ ਪਾਵ, ਸਭੈ ਫਲ ਪਾਵ, ਧਰਮ ਅਰਥ ਕਾਮ ਮੋਖ, ਜਨ ਨਾਨਕ ਹਰ ਸਿਉ ਮਿਲੇ ਹਰ ਭਗਤ ਤੋਰਾ। ਹੇ ਭਾਈ, ਪ੍ਰਭੂ ਦਾ ਨਾਮ ਸਿਮਰ ਕੇ ਮਨ ਇੱਛਤ ਫਲ ਪਾ ਲਵੋਗੇ। ਦੱਸੋ ਹਾਂ ਭਲਾ, ਕਿਸੇ ਨੂੰ ਨਾਮ ਮਿਲਿਆ ਹੋਵੇ ਨਾਮ ਜਪ ਕੇ? ਪਾਤਸ਼ਾਹ ਕਹਿੰਦੇ ਨਾਮ ਤਾਂ ਜਪੋ, ਪਰ ਜਪਣਾ ਕਿਵੇਂ ਹੈ? ਮਹਾਰਾਜ ਕਹਿੰਦੇ ਏਕ ਚਿੱਤ ਜਹ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਪਾਤਸ਼ਾਹ ਚੌਪਈ ਸਾਹਿਬ ਜੀ ਦੇ ਵਿੱਚ ਫਰਮਾਉਂਦੇ ਆ, ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹੇ ਉਬਾਰਾ। ਅੱਗੇ ਕਹਿੰਦੇ ਜਿਨ ਨਰ ਨਾਮ ਤਿਹਾਰੋ ਕਹਾ, ਦਾਰਦ ਦੁਸ਼ਟ ਦੋਖ ਤੇ ਰਹਾ। ਉਹ ਦਾਰਦ ਦਲਿੱਦਰ ਤੋਂ, ਦੁਸ਼ਟ ਦੋਸ਼ੀਆਂ ਤੋਂ, ਦੁਸ਼ਮਣਾਂ ਤੋਂ, ਸਾਰੇ ਹੀ ਕਹਿੰਦੇ ਦੁਸ਼ਟਾਂ ਤੋਂ, ਗੁਨਾਹਾਂ ਤੋਂ ਰਹਿ ਜਾਂਦਾ, ਬਚ ਜਾਂਦਾ ਹੈ। ਕਹਿੰਦੇ ਹੇ ਭਾਈ, ਨਾਮ ਸਿਮਰ ਕੇ ਸਾਰੇ ਫਲ ਪਾ ਲਈਦੇ ਹਨ। ਪਾਤਸ਼ਾਹ ਨੂੰ ਪ੍ਰਸ਼ਨ ਕਰਦੇ, ਕਿਹੜੇ ਮਨ ਇੱਛਤ ਫਲ ਪਾ ਲਵਾਂਗੇ? ਪਾਤਸ਼ਾਹ ਕਹਿੰਦੇ ਸਭੈ ਫਲ ਪਾਵੋ, ਸਾਰੇ ਫਲਾਂ ਨੂੰ ਪਾ ਲਵੋਗੇ। ਇਹ ਨਹੀਂ ਇੱਕ ਚੀਜ਼ ਮੰਗੀ ਤੇ ਉਹ ਮਿਲੇਗੀ। ਪਾਤਸ਼ਾਹ ਕਹਿੰਦੇ ਇੱਕ ਮਿਲੂਗੀ, ਇੱਕ ਮੰਗੋਗੇ ਤੇ ਮਿਲਣਗੀਆਂ ਸਾਰੀਆਂ। ਧਰੂ ਨੇ ਰਾਜ ਭਾਗ ਹਜੇ ਮੰਗਿਆ ਹੈ, ਹਜੇ ਤੁਰਿਆ ਹੈ, ਨਾਮ ਜਪਿਆ ਨਹੀਂ, ਹਜੇ ਸਲਾਹਾਂ ਕਰ ਰਿਹਾ ਹੈ ਤੇ ਅੱਧਾ ਰਾਜ ਭਾਗ ਮਿਲਣ ਨੂੰ ਤਿਆਰ ਹੋ ਗਿਆ ਹੈ। ਪਾਤਸ਼ਾਹ ਕਹਿੰਦੇ ਸਭੇ ਫਲ ਪਾਵੋ। ਪ੍ਰਸ਼ਨ ਹੈ ਸਾਰੇ ਫਲ ਕਿਹੜੇ ਹਨ? ਪਾਤਸ਼ਾਹ ਉੱਤਰ ਦਿੰਦੇ ਆ, ਧਰਮ, ਅਰਥ, ਕਾਮ, ਮੋਖ ਰੂਪ ਸਭ ਫਲਾਂ ਨੂੰ ਪਾ ਲਵੋਗੇ। ਅਰਥਾਤ ਤੁਹਾਡਾ ਧਰਮ ਦੀਨ ਵੀ ਪੂਰਾ ਨਿਭ ਜਾਵੇ, ਸਾਰੇ ਅਰਥ ਹੁੰਦਾ ਪਦਾਰਥ ਪ੍ਰਾਪਤ ਹੋ ਜਾਣਗੇ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ ਲਾਗੈ। ਸਾਰੇ ਪਦਾਰਥ ਪ੍ਰਾਪਤ ਹੋ ਜਾਣਗੇ, ਸਾਰੀ ਕਾਮ ਹੁੰਦਾ ਕਾਮਨਾ ਪੂਰੀ ਹੋ ਜਾਵੇਗੀ, ਕਾਰਜ ਪੂਰੇ ਹੋ ਜਾਣਗੇ। ਅਜੇ ਫੁਰਨਾ ਕਰੇਗਾ ਤਾਂ ਕੰਮ ਹੋਏ ਹੋਣਗੇ। ਕਹਿੰਦੇ ਮੋਖ ਹੁੰਦਾ ਮੁਕਤੀ ਦੀ ਪ੍ਰਾਪਤੀ ਵੀ ਹੋ ਜਾਵੇਗੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ, ਹੇ ਹਰੀ ਪਰਮੇਸ਼ਰ, ਜਿਹੜੇ ਗੁਰਮੁਖ ਜਨ ਤੇਰੇ ਨਾਲ ਮਿਲੇ ਹਨ, ਹੇ ਹਰ ਪਰਮੇਸ਼ਰ, ਉਹ ਤੋਰਾ ਤੇਰੇ ਅਸਲੀ ਭਗਤ ਹਨ। ਸਤਿਗੁਰੂ ਜੀ ਕਥਨ ਕਰਦੇ ਕਿ ਉਹ ਜਨ ਪੁਰਖ ਪਰਮੇਸ਼ਰ ਦੇ ਨਾਲ ਮਿਲ ਗਏ ਹਨ, ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੀ ਭਗਤੀ ਕਰਨ ਦੇ ਤੋਰਾ ਹੁੰਦਾ ਹੁਕਮ ਵਿੱਚ ਤੋਰਨਾ ਚਲਾਉਣਾ ਕੀਤਾ ਹੈ, ਵਾ ਜਿਨ੍ਹਾਂ ਨੇ ਗੁਰਾਂ ਦੁਆਰਾ ਹਰੀ ਦੀ ਭਗਤੀ ਕਰਨ ਦਾ ਹੁਕਮ ਮੰਨਿਆ ਹੈ, ਉਹਨਾਂ ਭਗਤਾਂ ਦਾ ਸਾਰੇ ਸੰਸਾਰ ਤੇ ਤੋਰਾ ਹੁੰਦਾ ਹੁਕਮ ਚੱਲ ਪਿਆ ਹੈ। ਸਾਰਗ ਮਹੱਲਾ ਚੌਥਾ। ਜਪ ਮਨ ਮਾਧੋ ਮਧਸੂਦਨ ਹਰ ਸ੍ਰੀ ਰੰਗੋ ਪਰਮੇਸ਼ਰ, ਸਤ ਪਰਮੇਸ਼ਰ ਪ੍ਰਭ ਅੰਤਰ ਜਾਮੀ। ਹੇ ਮੇਰੇ ਮਨਾ, ਮਾਧੋ ਮਾਇਆ ਦਾ ਧਉ ਪਤੀ, ਮਧਸੂਦਨ ਮਧੂ ਨਾਮੇ ਸੂਦਨ ਨਾਮ ਕੱਟਣ ਦਾ ਹੈ। ਮਧੂ ਇੱਕ ਦੈਂਤ ਹੋਇਆ, ਤਾਂ ਕਰਕੇ ਪਰਮੇਸ਼ਰ ਦਾ ਨਾਮ ਪਿਆ ਹੈ। ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਜਿਵੇਂ ਜਿਵੇਂ ਕਿਸੇ ਨੇ ਉਹਦੇ ਕਰਤੱਵ ਵੇਖੇ ਉਹਦਾ ਨਾਮ ਪਾ ਦਿੱਤਾ। ਸ਼ੇਸ਼ਨਾਗ ਦੱਸਦੇ ਆ, ਰੋਜ਼ ਦਾ ਸਹਿਸ ਭਾਵ 1000 ਨਾਮ ਨਵੇਂ ਉਚਾਰਦਾ ਹੈ, ਫਿਰ ਵੀ ਉਸ ਕੋਲੋਂ ਅੰਤ ਨਹੀਂ ਪੈ ਰਿਹਾ। ਰਹੋ ਵਿਚਾਰ, ਮਧ ਸੂਦਨੋ ਮਧੂ ਨਾਮੇ ਸੂਦਨੋ ਕੱਟਣ ਵਾਲੇ ਰਾਖਸ਼ ਨੂੰ ਪਰਮੇਸ਼ਰ ਸ਼੍ਰੀ ਲక్ష్ਮੀ ਮਾਇਆ ਨੂੰ ਰੰਗੋ ਆਨੰਦ ਦੇਣ ਵਾਲੇ ਪਤੀ ਹਰੀ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ, ਜੋ ਸੱਚਾ ਪਰਮੇਸ਼ਰ ਹੈ, ਅੰਤਰਜਾਮੀ ਸਭ ਦੇ ਦਿਲਾਂ ਦੀ ਜਾਣਨ ਵਾਲਾ ਸਮਰੱਥ ਪ੍ਰਭੂ ਪਰਮੇਸ਼ਰ ਹੈ। ਅਥਵਾ ਹੇ ਮੇਰੇ ਪਿਆਰੇ, ਮਾਧੋ ਮਾਇਆ ਦੇ ਪਤੀ ਨੂੰ ਮਨ ਵਿੱਚ ਜਪਣਾ ਕਰ।
ਸਭ ਦੂਖਨ ਕੋ ਹੰਤਾ, ਸਭ ਸੂਖਨ ਕੋ ਦਾਤਾ, ਹਰ ਪ੍ਰੀਤਮ ਗੁਣ ਗਾਓ ਰਹਾਉ। ਪ੍ਰਸ਼ਨ ਸੀ, ਹੇ ਗੁਰੂ ਜੀ, ਅੰਤਰਜਾਮੀ ਤਾਂ ਕਈ ਪੁਰਖ ਬਣ ਬੈਠਦੇ ਹਨ, ਕਈ ਜੋਤਸ਼ੀ ਲੋਕ ਅਤੇ ਕਈ ਤਰਾਟਕ ਸਾਧ ਕੇ ਦਿਲ ਦੀ ਗੱਲ ਦੱਸ ਦਿੰਦੇ ਆ, ਪਰ ਤੁਸੀਂ ਦੱਸੋ ਵੀ ਇਹ ਕਿਹੜੇ ਅੰਤਰਜਾਮੀ ਹਨ? ਪਾਤਸ਼ਾਹ ਕਹਿੰਦੇ, ਸਭ ਦੁਖਨ ਕੋ ਹੰਤਾ, ਹੇ ਭਾਈ ਸਾਰੇ ਦੁੱਖਾਂ ਦਾ ਹੰਤਾ, ਨਾਸ਼ ਕਰਨ ਵਾਲਾ ਹੈ। ਸਭ ਸੁਖਨ ਕੋ ਦਾਤਾ, ਸਾਰੇ ਸੁੱਖਾਂ ਦਾ ਦਾਤਾ ਹੈ। ਕਹਿੰਦੇ ਹਰ ਪ੍ਰੀਤਮ ਗੁਣ ਗਾਓ ਰਹਾਉ, ਉਸ ਪ੍ਰੀਤਮ ਪਿਆਰੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੋ ਰਹਾਉ। ਵਿਸਰਾਮ ਦੇ ਕੇ ਕਹਿੰਦੇ ਹਨ, ਹਰ ਘਟ ਘਟੇ ਘਟ ਬਸਤਾ, ਹਰ ਜਲ ਥਲੇ ਹਰ ਬਸਤਾ, ਹਰ ਥਾਨ ਥਾਨੰਤਰ ਬਸਤਾ, ਮੈਂ ਹਰ ਦੇਖਨ ਕੋ ਚਾਓ। ਜੋ ਹਰੀ ਪਰਮੇਸ਼ਰ ਚਾਰ ਖਾਣੀਆਂ ਦੇ ਘਟ ਘਟੇ ਘਟਾਂ ਘਟਾਂ ਵਿੱਚ ਇੱਕ ਰਸ ਵਸ ਰਿਹਾ ਹੈ, ਪੁਨਾ ਜੋ ਹਰੀ ਪਰਮੇਸ਼ਰ ਜਲ ਜਲਾਂ ਭਾਵ ਤਰਲ ਥਾਵਾਂ ਵਿੱਚ ਵਸ ਰਿਹਾ ਹੈ, ਜੋ ਹਰੀ ਪਰਮੇਸ਼ਰ ਥਲੇ ਮਾਰੂਥਲ ਖੁਸ਼ਕ ਥਾਵਾਂ ਵਿੱਚ ਵੀ ਬਸਤਾ ਕਹੀਏ ਵਸ ਰਿਹਾ ਹੈ, ਪੁਨਾ ਜੋ ਹਰੀ ਪਰਮੇਸ਼ਰ ਥਾਨ ਸਥਾਨਾਂ ਤੇ ਥਾਨੰਤਰ ਥਾਵਾਂ ਦੇ ਅੰਦਰ ਭਾਵ ਜੀਵਾਂ ਦੇ ਅੰਦਰ ਬਸਤਾ ਵਸ ਰਿਹਾ ਹੈ। ਕਹਿੰਦੇ ਮੈਨੂੰ ਉਸ ਹਰੀ ਪਰਮੇਸ਼ਰ ਦੇ ਦਰਸ਼ਨ ਦੇਖਣ ਕੋ ਚਾਓ, ਕਹਿੰਦੇ ਦੇਖਣ ਦਾ ਬੜਾ ਹੀ ਚਾਅ ਉਤਸ਼ਾਹ ਹੈ। ਕੋਈ ਆਵੈ ਸੰਤ ਹਰ ਕਾ ਜਨ ਸੰਤ, ਮੇਰਾ ਪ੍ਰੀਤਮ ਜਨ ਸੰਤ, ਮੋਹਿ ਮਾਰਗ ਦਿਖਲਾਵੈ। ਹੇ ਭਾਈ, ਕੋਈ ਸੰਤੋ ਸ਼ਾਂਤ ਆਤਮਾ ਵਾਲਾ ਪੁਰਖ ਆਉਣਾ ਕਰੇ, ਭਾਵ ਕਿਸੇ ਸੰਤ ਜਨ ਦਾ ਸੰਗ ਪ੍ਰਾਪਤ ਹੋਵੇ, ਜੋ ਪਰਮੇਸ਼ਰ ਦਾ ਨਾਮ ਜਪਣ ਵਾਲਾ ਸੰਤ ਜਨ ਹੋਵੇ, ਮੇਰਾ ਪ੍ਰੀਤਮ ਪਿਆਰਾ ਸੰਤ ਜਨ ਹੋਵੇ, ਉਹ ਮੋਹਿ ਮੈਨੂੰ ਸੱਚੇ ਗੁਰਾਂ ਦੇ ਉਪਦੇਸ਼ ਦੁਆਰਾ ਪ੍ਰਭੂ ਪ੍ਰਾਪਤੀ ਵਾਲਾ ਭਗਤੀ ਸਹਿਤ ਗਿਆਨ ਦਾ ਮਾਰਗ ਰਸਤਾ ਦਿਖਲਾਉਣਾ ਕਰੇ। ਤਿਸ ਜਨ ਕੇ ਹਉ ਮਲ ਮਲ ਧੋਵਾ ਪਾਓ। ਹਾਂ, ਉਸ ਪਿਆਰੇ ਸੰਤ ਜਨ ਦੇ ਹਉ ਮੈਂ ਖੱਬੇ ਪਾਉ ਚਰਨ ਨੂੰ ਮਲ ਕੇ ਤੇ ਸੱਜੇ ਚਰਨ ਨੂੰ ਮਲ ਕੇ ਪਿਆਰ ਦੇ ਨਾਲ ਧੋਣਾ ਕਰਾਂ। ਹਰ ਜਨ ਕੋ ਹਰ ਮਿਲਿਆ, ਹਰ ਸਰਧਾ ਤੇ ਮਿਲਿਆ, ਗੁਰਮੁਖ ਹਰ ਮਿਲਿਆ। ਹੇ ਹਰੀ ਪਰਮੇਸ਼ਰ ਦੇ ਜਨ ਦਾਸਾਂ ਨੂੰ ਹਰੀ ਪਰਮੇਸ਼ਰ ਆਪ ਪ੍ਰਾਪਤ ਹੋਇਆ ਹੈ। ਪ੍ਰਸ਼ਨ ਸੀ ਕਿਸ ਪ੍ਰਕਾਰ ਪ੍ਰਾਪਤ ਹੋਇਆ? ਕਹਿੰਦੇ ਹਰ ਸਰਧਾ ਤੇ ਮਿਲਿਆ। ਪਰਮੇਸ਼ਰ ਸ਼ਰਧਾ ਤੋਂ ਮਿਲਦਾ ਹੈ, ਪ੍ਰਾਪਤ ਹੁੰਦਾ ਹੈ। ਭੋਲੇ ਭਾ ਮਿਲੈ ਰਘੁਰਾਇਆ, ਉਹ ਭੋਲੇ ਭਾ ਨਾਲ ਮਿਲਦਾ, ਨਾ ਕਿ ਚਲਾਕੀਆਂ ਚੁਸਤੀਆਂ ਕਰਨ ਨਾਲ। ਅੱਗੇ ਫੇਰ ਪ੍ਰਸ਼ਨ ਸੀ, ਸ਼ਰਧਾ ਕਿਸ ਉੱਤੇ ਕੀਤੀ? ਕਹਿੰਦੇ ਗੁਰਮੁਖ ਹਰ ਮਿਲਿਆ। ਗੁਰਮੁਖ ਦੀ ਸੰਗਤ ਵਿੱਚ ਮੁਖੀ ਗੁਰਾਂ ਦੇ ਉਪਦੇਸ਼ ਉੱਤੇ ਸ਼ਰਧਾ ਕਰਨ ਨਾਲ ਪਰਮੇਸ਼ਰ ਪ੍ਰਾਪਤ ਹੋਇਆ ਹੈ।
ਮੇਰੇ ਮਨ ਤਨ ਆਨੰਦ ਭਏ, ਮੈਂ ਦੇਖਿਆ ਹਰ ਰਾਉ। ਉਸ ਵੇਲੇ ਮੇਰੇ ਮਨ ਤੇ ਤਨ ਸਰੂਪ ਦੀ ਪ੍ਰਾਪਤੀ ਵਾਲੇ ਆਨੰਦ ਦੇ ਸਹਿਤ ਹੋਏ, ਜਦ ਮੈਂ ਹਰੀ ਰਾਉ ਰਾਜਾ ਰੂਪ ਪਰਮੇਸ਼ਰ ਦੇ ਦਰਸ਼ਨਾਂ ਨੂੰ ਵੇਖਣਾ ਕੀਤਾ, ਹਰੀ ਰਾਜੇ ਨੂੰ ਆਪਣਾ ਸਵੈ ਅਨੁਭਵ ਸਰੂਪ ਕਰਕੇ ਵੇਖਣਾ ਕੀਤਾ। ਜਨ ਨਾਨਕ ਕਉ ਕਿਰਪਾ ਭਈ, ਹਰ ਕੀ ਕਿਰਪਾ ਭਈ, ਜਗਦੀਸਰ ਕਿਰਪਾ ਭਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੇਰੇ ਜਨ ਦਾਸ ਦੇ ਉੱਤੇ ਕਿਰਪਾ ਮਿਹਰ ਪਈ ਹੋਈ ਹੈ। ਪ੍ਰਸ਼ਨ, ਕਿਸ ਦੀ ਮਿਹਰ ਹੋਈ ਹੈ? ਉੱਤਰ ਸੀ ਕਿ ਪਰਮੇਸ਼ਰ ਦੀ ਕਿਰਪਾ ਮਿਹਰ ਭਰੀ ਦ੍ਰਿਸ਼ਟੀ ਹੋਈ ਹੈ। ਪ੍ਰਸ਼ਨ ਸੀ, ਹਰ ਦੇ ਅਰਥ ਤਾਂ ਬੇਅੰਤ ਹਨ, ਵਾ ਹਰੀ ਤਾਂ ਵਿਸ਼ਨੂੰ ਦਾ ਨਾਮ ਵੀ ਆ, ਕੀ ਵਿਸ਼ਨੂੰ ਦੀ ਮਿਹਰ ਹੋਈ ਹੈ? ਗੁਰੂ ਬਾਬਾ ਜੀ ਉੱਤਰ ਦਿੰਦੇ ਆ, ਕਹਿੰਦੇ ਨਹੀਂ, ਜਗਦੀਸਰ ਕਿਰਪਾ ਪਈ, ਵਿਸ਼ਨੂੰ ਆਦਿਕਾਂ ਨੂੰ ਪੈਦਾ ਕਰਨ ਵਾਲੇ ਜਗਤ ਦੇ ਈਸ਼ਵਰ ਪਰਮੇਸ਼ਰ ਦੀ ਕਿਰਪਾ ਮਿਹਰ ਭਰੀ ਦ੍ਰਿਸ਼ਟੀ ਹੋਈ ਹੈ। ਮੈਂ ਅਨਦਿਨੋ ਸਦ ਸਦ ਸਦਾ ਹਰ ਜਪਿਆ ਹਰ ਨਾਉ। ਮੈਂ ਅਨਦਿਨੋ ਰਾਤ ਦਿਨੇ ਤਿੰਨੇ ਕਾਲਾਂ ਵਿੱਚ ਸਦਾ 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 ਰਹਿਣ ਵਾਲੇ, ਵਾ ਮਨ ਦੁਆਰਾ ਵੀ ਸਦਾ ਰਹਿਣ ਵਾਲੇ, ਬਾਣੀ ਦੁਆਰਾ ਵੀ ਸਦਾ ਰਹਿਣ ਵਾਲੇ ਤੇ ਸਰੀਰ ਦੁਆਰਾ ਵੀ ਹਮੇਸ਼ਾ ਰਹਿਣ ਵਾਲੇ ਹਰੀ ਹਰ ਪਰਮੇਸ਼ਰ ਦੇ ਨਾਮ ਅੰਮ੍ਰਿਤ ਨੂੰ ਗੁਰਾਂ ਦੁਆਰਾ ਜਪਣਾ ਕੀਤਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।